Hello everyone, welcome back to my another new vlog. ਕਿਵੇਂ ਹੋ ਸਾਰੇ, ਠੀਕ ਠਾਕ ਹੋ? ਵੱਜ ਗਏ ਸੀ ਦੁਪਹਿਰ ਦੇ ਸਾਢੇ ਬਾਰਾਂ ਤੇ ਮਾਰਨਿੰਗ ਅਸੀਂ ਅੱਠ ਵਜੇ ਘਰ ਆ ਗਏ ਸੀਗੇ। ਤੁਹਾਨੂੰ ਪਤਾ ਘਰ ਪ੍ਰੋਗਰਾਮਾਂ ਤੇ ਤਿਆਰੀਆਂ 'ਚ ਬਹੁਤ ਬਿਜ਼ੀ ਆ। ਤੇ ਆਉਣ ਸਾਰ ਹੀ ਪਹਿਲਾਂ ਸ਼ਾਵਰ ਲਿੱਤਾ, ਸ਼ਾਵਰ ਸੌਰੀ ਹੁਣ ਲਿੱਤਾ ਬਾਰਾਂ ਵਜੇ, ਤੇ ਆ ਕੇ ਘਰ ਦੇ ਕੰਮ ਕੀਤੇ। ਪਹਿਲਾਂ ਤਾਂ ਮਕੈਨਿਕ ਦੇ ਟਰੱਕ ਖੜਾ ਕੇ ਆਂਦਾ, ਉਸ ਤੋਂ ਬਾਅਦ ਕਾਰ ਵਾਸ਼ ਕਰਾਇਆ। ਮਤਲਬ ਅਸੀਂ ਸਾਢੇ ਸੱਤ ਵਜੇ ਘਰੇ ਆ ਗਏ ਸੀਗੇ। ਉਸ ਤੋਂ ਬਾਅਦ ਗੁਰਦੀਪ ਜੀ ਨੇ ਚਾਹ ਚੂਹ ਪੀ ਕੇ ਤੇ ਮੈਂ ਵੀ ਚਾਹ ਪੀ ਕੇ ਮਤਲਬ ਕਿ ਬ੍ਰੇਕਫਾਸਟ ਕਰ ਲਿਆ ਸੀਗਾ। ਬ੍ਰੇਕਫਾਸਟ ਕਰਨ ਤੋਂ ਬਾਅਦ ਅਸੀਂ ਆ ਗਏ ਸੀ ਬਾਹਰ, ਤੇ ਬਾਹਰ ਜਿਉਂ ਅਸੀਂ ਸ਼ੁਰੂ ਹੋਏ ਸਾਢੇ ਗਿਆਰਾਂ ਸਾਨੂੰ ਬਾਰਾਂ ਵੱਜ ਗਏ। ਹੁਣ ਮੈਂ ਸ਼ਾਵਰ ਲੈ ਕੇ ਫ੍ਰੀ ਹੋਈ ਆ। ਅੱਜ ਅਸੀਂ ਪਹਿਲਾਂ ਵੀ ਧੋਤਾ ਸੀ, ਹੁਣ ਕਿ ਚਲੋ ਕਾਰ ਖੜੀ ਸੀ ਨਾ ਅੰਦਰ, ਇੱਕ ਵਾਰ ਦੁਬਾਰਾ ਧੋ ਦਿੱਤਾ ਜਾਵੇ, ਦੁਬਾਰਾ ਹਨਾ ਮੋਟਾ ਮੋਟਾ ਕਲੀਨ ਕਰ ਦਿੱਤਾ ਜਾਵੇ। ਇੱਥੇ ਆਪਣਾ ਸਟੱਫ ਪਿਆ ਸੀ ਤੇ ਆਪਾਂ ਇਹਨੂੰ ਕਵਰ ਕਰਤਾ ਆ। ਆਹ ਫੋਮ ਵਗੈਰਾ ਪਈ ਜਿਹੜੀ ਆਪਾਂ ਅੰਦਰ ਵਿਛਾਉਣੀ ਆ ਹਨਾ, ਸਾਰੇ ਬੈਠਣਗੇ ਉਹਦੇ ਉੱਪਰ। ਤੇ ਆਪਾਂ ਜਿਹੜੇ ਉੱਪਰਲੇ ਕਵਰ ਨੇ ਉਹ ਵੀ ਆਪਾਂ ਧੋਤੇ ਨੇਗੇ। ਉਹ ਕੰਮ ਡਨ ਆ ਆਪਣਾ। ਹੁਣ ਕੱਲ੍ਹ ਇੱਕ ਦਿਨ ਤਾਂ ਰਹਿ ਗਿਆ, ਕੱਲ੍ਹ ਨੂੰ ਤਾਂ ਮਾਰਨਿੰਗ ਆਪਣਾ ਪ੍ਰੋਗਰਾਮ ਹੀ ਆ। ਚੇਅਰਸ ਵਗੈਰਾ ਵੀ ਆਪਾਂ ਇੱਥੇ ਲਾ ਕੇ ਰੱਖਤੇ ਤੇ ਟੇਬਲ ਬਾਅਦ ਚੋਂ ਖੋਲ ਦਾਂਗੇ। ਹੁਣ ਗੱਡੀ ਆਪਾਂ ਜਿਹੜੀ ਬਾਹਰੋਂ ਹੀ ਲਾਉਣੀ ਆ, ਗਰਾਜ ਨਾ ਇੱਕ ਵਾਰ ਆਪਾਂ ਪੂਰਾ ਧੋਤਾ ਵਾ, ਹੁਣ ਨਹੀਂ ਆਪਾਂ ਬਾਰ-ਬਾਰ ਧੋਣਾ ਹੈਗਾ ਕਿਉਂਕਿ ਸਵੇਰੇ ਤਾਂ ਪ੍ਰੋਗਰਾਮ ਹੀ ਆ। ਤੇ ਉਸ ਤੋਂ ਬਾਅਦ ਕੀਤੀ ਗੱਡੀ ਕਲੀਨ, ਪੂਰੀ ਪਾਲਿਸ਼ ਵਗੈਰਾ ਕੀਤੀ ਕਿਉਂਕਿ ਮਹਾਰਾਜ ਦੀ ਸਵਾਰੀ ਆਪਾਂ ਕਾਰ 'ਚ ਲੈ ਕੇ ਆਉਣੀ ਆ। ਤੇ ਮੈਟ ਮੂਟ ਕੱਢੇ, ਸਮਾਰ ਕੇ ਕਲੀਨ ਕੀਤੀ। ਪਹਿਲਾਂ ਬਾਹਰੋਂ ਕਾਰ ਵਾਸ਼ ਕਰਾਇਆ ਤੇ ਫਿਰ ਅੰਦਰ ਡਿਟੇਲ ਕੀਤੀ ਪੂਰੀ ਗੱਡੀ। ਹੁਣ ਚੱਲੇ ਸੀ ਗਰੋਸਰੀ ਕਰਨ, ਥੋੜਾ ਮੋਟਾ ਸਮਾਨ ਰਹਿੰਦਾ ਵਾ ਉਹ ਲੈ ਕੇ ਆਈਏ। ਤੇ ਬਾਹਰੋਂ ਵੀ ਪੂਰਾ ਜਿਹੜਾ ਵਾ ਡਰਾਈਵੇ ਕਲੀਨ ਕੀਤਾ, ਕੱਪੜਿਆਂ ਨੂੰ ਸੁੱਕ ਗਏ, ਸਾਫ਼ ਸੁਫ ਕੀਤਾ ਸੀ ਇਹਨਾਂ ਨਾਲ। ਤੇ ਫਿਰ ਮੈਟ ਜਿਹੜੇ ਨੇ ਹਜੇ ਆ ਪਏ ਨੇਗੇ, ਮੈਟ ਵੀ ਸਾਰੇ ਧੋ ਕੇ ਇੱਥੇ ਰੱਖਤੇ ਸੀਗੇ। ਤੇ ਹੁਣ ਜਿਹੜੀ ਧੁੱਪ ਅੱਜ ਗਾਇਸ ਟੈਂਪਰੇਚਰ ਬਹੁਤ ਜ਼ਿਆਦਾ ਵਾ, ਤੇ ਆਪਣੇ ਵੀ ਮੈਟ ਸੁਕਾਉਣ ਦੀ ਲੋੜ ਨਹੀਂ ਪਈ, ਨਹੀਂ ਤਾਂ ਵਿੰਟਰ 'ਚ ਦੋ ਦਿਨ ਨਹੀਂ ਸੁੱਕਦੇ ਹੈਗੇ। ਤੇ ਇੱਥੇ ਹੀ ਪਾਣੀ ਨਾਲ ਵਾਸ਼ ਕਰਕੇ ਇੱਥੇ ਹੀ ਰੱਖਤੇ ਸੀ ਤੇ ਸੁੱਕ ਗਏ ਨੇਗੇ। ਇੱਥੇ ਪੌਦਿਆਂ ਨੂੰ ਸਮਾਰ ਕੇ ਪਾਣੀ ਦੇ ਦਿੱਤਾ। ਆਪਣਾ ਜਿਹੜਾ ਸਟੇਅਰਸ ਸੀਗੀਆਂ ਦੋ ਤਿੰਨ, ਇਹ ਵੀ ਸਾਫ਼ ਕੀਤੀਆਂ। ਤੇ ਅੰਦਰੋਂ ਜਿਹੜਾ ਆਪਣਾ ਵਾ ਇੱਥੋਂ ਜੇ ਆਪਾਂ ਐਂਟਰਸ ਕਰਾਉਣੀ ਮਹਾਰਾਜ ਦੀ ਸਵਾਰੀ ਦੀ, ਤਾਂ ਆਪਾਂ ਕਰਕੇ ਆਪਾਂ ਜਿਹੜਾ ਵਾ ਸ਼ੂ ਰੈਕ ਸੀਗਾ ਨਾ ਬਾਹਰ ਹੀ ਕਰਤਾ, ਇੱਥੇ ਖੜਤਾ, ਤਾਂ ਜੋ ਮੂਹਰੇ ਨਾ ਏਦਾਂ ਡਿੱਕਾ ਜਿਹਾ ਨਾ ਲੱਗੇ, ਫਿਰ ਵਧੀਆ ਨਹੀਂ ਲੱਗਦਾ ਕਿ ਮਹਾਰਾਜ ਦੀ ਸਵਾਰੀ ਹੋਣੀ ਤੇ ਜਿਹੜੇ ਸ਼ੂ ਰੈਕ ਆ ਮੂਹਰੇ ਪਿਆ ਵਾ। ਹੁਣ ਗਾਇਸ ਚੱਲੇ ਗਰੋਸਰੀ ਕਰਨ, ਤੁਹਾਨੂੰ ਦਿਖਾਉਂਦੇ ਆ ਕੀ ਕੀ ਸਮਾਨ ਰਹਿੰਦਾ। ਬਾਕੀ ਤਾਂ ਮੇਨ ਮੇਨ ਸਟੱਫ ਤਾਂ ਲੈ ਲੈ ਲਿਆ ਸੀਗਾ ਤੇ ਥੋੜਾ ਮੋਟਾ ਰਹਿੰਦਾ, ਤੁਹਾਨੂੰ ਦਿਖਾਉਂਦੇ ਆ। ਗਾਇਸ ਸਾਰੀ ਹੁਣ ਤਿਆਰੀ ਹੋ ਗਈ, ਆਪਾਂ ਮੈਟ ਵੀ ਨਾਲ ਹੀ ਵਿਛਾਤੇ। ਧੁੱਪ ਬਹੁਤ ਜ਼ਿਆਦਾ ਸੀ ਨਾ, ਇਸ ਕਰਕੇ ਸੁੱਕ ਗਏ ਛੇਤੀ ਮੈਟ, ਨਹੀਂ ਤਾਂ ਵਿੰਟਰ 'ਚ ਸੁੱਕਦੇ ਨਹੀਂ ਛੇਤੀ। ਬਾਹਰੋਂ ਆਏ ਤਾਂ ਡਿਟੇਲਿੰਗ ਕਰਾਉਣੀ ਸੀਗੀ ਪਰ ਟਾਈਮ ਹੀ ਨਹੀਂ ਲੱਗਾ, ਕੰਮ ਤੋਂ ਸਵੇਰੇ ਆਏ ਆ। ਹੁਣ ਇਹਨਾਂ ਦੇ ਦੋ ਡਿਟੇਲਿੰਗ ਵਾਲਾ ਲੱਭਾ ਨਹੀਂ, ਇੰਨੀ ਤਾਂ ਮੇਰੀ ਆਵਾਜ਼ ਨਹੀਂ ਆਉਂਦੀ ਹੈਗੀ, ਮੈਨੂੰ ਮਾਈਕ ਨਹੀਂ ਲੱਭੇ, ਮਾਈਕ ਕੱਢ ਲੈ ਜਾਂ ਤਾਂ ਵਿੱਚ ਪਏ ਨੇ। ਤੇ ਹੁਣ ਚਲੋ ਜਿੰਨੀ ਕੁ ਸਾਡੇ ਤੋਂ ਕਲੀਨ ਹੋਈ ਸੀ ਕਰਤੀ ਪੂਰੀ, ਵਧੀਆ ਹੈ ਨਾ। ਬਾਬਾ ਜੀ ਨੇ ਬਹਿ ਕੇ ਵਿੱਚ ਵਧੀਆ ਹੋਵੇ।
ਸਾਫ ਸੁਥਰੀ। ਗਾਇਜ਼, ਅਸੀਂ ਵਾਲਮਾਰਟ ਜਾਂਦੇ ਜਾਂਦੇ ਇੱਧਰ ਨੂੰ ਪਾਰਲਰ ਨੂੰ ਵਾਪਸ ਚਲੇ ਗਏ ਸੀਗੇ, ਥ੍ਰੈਡਿੰਗ ਵਗੈਰਾ ਵੈਕਸ ਕਰਾਉਣ ਵਾਲੀ ਸੀਗੀ ਤੇ ਤੇ ਨਾਲ ਦਾ ਨਾ ਗੱਡੀ ਕੱਢ ਲਈ, ਕੱਢ ਲੈਣੀ ਪਹਿਲਾਂ। ਫਿਰ ਮੈਂ ਅਪਾਇੰਟਮੈਂਟ ਲੈ ਕੇ ਆਉਣਾ ਪੈਂਦਾ ਵਾ ਤੇ ਆਪਾਂ ਕੀਤੀ ਕਾਲ ਤੇ ਉਹ ਕਹਿੰਦੇ ਹੁਣੇ ਆ ਜਾਓ। ਅਸੀਂ ਵਾਲਮਾਰਟ ਤੋਂ ਫਿਰ ਗੱਡੀ ਮੋੜੀ ਤੇ ਆਪਾਂ ਫਿਰ ਆ ਗਏ ਇੱਧਰ। ਹੁਣ ਥ੍ਰੈਡਿੰਗ ਥਰੂਡਿੰਗ ਕਰਾਈਏ। ਇੱਕ ਨੇ ਬੀਅਰਡ ਕੱਟ ਕਰਾਇਆ ਵਾ, ਪਰ ਕੱਲ੍ਹ ਨੂੰ ਤਾਂ ਟਾਈਮ ਨਹੀਂ ਲੱਗਣਾ ਸੀ, ਅੱਠ ਸਾਢੇ ਅੱਠ ਰੈਡੀ ਚਾਹੀਦੇ ਆ। ਤੇ ਹੁਣ ਜਾਂਦੇ ਆ ਵਾਲਮਾਰਟ। ਦੇਖ ਲਓ, ਅੱਧੇ ਘੰਟੇ ਚ ਹੀ ਹੋ ਗਿਆ। ਆਪਾਂ ਇੱਕ ਵਜੇ ਆਏ ਆ, ਇੱਕ ਛੱਤੀ ਹੋਏ ਨੇ ਗਾਇਜ਼, ਅੱਧਾ ਘੰਟਾ ਲੱਗਿਆ ਸਾਰਾ।
ਹੂੰ।
ਤੇ ਆ ਵੀ ਚਲ ਕੰਮ ਨਿਬੜ ਗਿਆ। ਹੁਣ ਹੁਣ ਜਾਂਦੇ ਵਾਲਮਾਰਟ, ਉਸ ਤੋਂ ਬਾਅਦ ਸ਼ਾਇਦ ਗੁਰਦੁਆਰਾ ਸਾਹਿਬ ਜਾਈਏ, ਕਿਉਂਕਿ ਉੱਥੋਂ ਆਪਾਂ ਚਾਲਣੀ ਚਾਨਣੀ ਵਗੈਰਾ ਤੇ ਚਾਹ ਵਾਲੇ ਉਹ ਕੀ ਹੁੰਦੀ ਆ, ਚਾਲੀ ਕੈਟਲ, ਭਾਂਡੇ, ਹਾਂ ਉਹ ਲੈ ਕੇ ਆਉਣੇ ਆ।
ਭਾਂਡੇ ਕੈਟ।
ਤੇ ਬਾਕੀ ਦਾ ਸਮਾਨ ਸਾਰਾ ਆਪਣੇ ਕੋਲ ਹੈਗਾ ਹਨਾ। ਫੋਨ ਕਰੂੰਗੀ ਗੁਰਦੁਆਰਾ ਸਾਹਿਬ ਵੀ ਆ ਜਾਈਏ। ਹੁਣ ਪਹਿਲਾਂ ਆਪਾਂ ਵਾਲਮਾਰਟ ਚੱਲੀਏ ਨਾ ਇੱਕ, ਫਿਰ ਅਸੀਂ ਰਾਹ ਚੋਂ ਮੁੜ ਕੇ ਆਏ ਹਾਂ ਹੁਣ।
ਹੂੰ।
ਤੇ ਗਾਇਸ, ਟੈਂਪਰੇਚਰ ਇਹਦਾ ਛੱਤੀ ਹੋਇਆ ਪਿਆ, ਕੱਲ ਨੂੰ ਪਤਾ ਨਹੀਂ ਕੀ ਬਣਨਾ ਸਾਡਾ। ਕੱਲ ਨੂੰ ਮੇਰੇ ਹੋਪ ਵਧੀਆ ਹੋਵੇ ਟੈਂਪਰੇਚਰ, ਪਰ ਹੁਣ ਤੀਹ ਦਿਖਾਇਆ ਹੋਇਆ। ਬਾਕੀ ਦੇਖੋ, ਇੱਕ ਬੈਲਟ ਲਾ ਲਾ ਲਈ।
ਲਾ ਲਈ, ਲੱਗ ਜਾ ਅੱਗੇ।
ਹਜੇ ਆ ਸੁੱਤਾ ਪਿਆ ਘਰੇ। ਅਜੇ ਨਾ ਬਦ ਮੇਰੇ ਉਹ ਕੀ ਕਹਿੰਦੇ ਦੁੱਖ ਜਮਾ ਨੀ ਲੱਗਿਆ, ਨਹੀਂ ਮੈਂ ਥ੍ਰੈਡਿੰਗ ਵੇਲੇ ਮੇਰੇ ਪਹਿਲਾਂ ਹੀ ਰੋਣਾ ਨਿਕਲਿਆ ਹੁੰਦਾ ਉਹਦਾ ਸੋਚ ਸੋਚ ਕੇ।
ਹੂੰ।
ਸਹੀ ਰਿਹਾ। ਹੁਣ ਗਾਇਸ ਵਾਲਮਾਰਟ ਜਾ ਕੇ ਤੁਹਾਨੂੰ ਮਿਲਦੇ ਆ। ਮੈਂ ਲੌਕ ਲਾਉਣਾ ਸੀ। ਗਾਇਸ, ਵਾਲਮਾਰਟ ਪਹੁੰਚ ਗਏ ਆ। ਗਾਇਸ, ਵਾਲਮਾਰਟ ਬਹੁਤ ਦੂਰ ਆ, ਏਸ਼ੀਅਨ ਅਜੇ ਨੇੜੇ ਆ ਆਪਣੇ ਕੋਲ।
ਹੂੰ।
ਵਾਲਮਾਰਟ ਪੰਦਰਾਂ ਕੁ ਮਿੰਟ ਦਾ ਰਾਹ ਲੱਗ ਜਾਂਦਾ। ਹੁਣ ਚੱਲੀਏ ਫਟਾਫਟ, ਕੰਮ ਬਹੁਤ ਨੇ, ਛੇਤੀ ਛੇਤੀ ਤੁਰ। ਗੁਰਦੀਪ ਜੀ ਦਾ ਆਰਾਮ ਨਾਲ ਖਰਾੜੇ ਚੱਲਦੇ ਸੀ, ਮਤਲਬ ਕੋਲੋਂ ਚ ਆਈ ਆ ਸਾਰਾ ਸਮਾਨ ਚੱਕ ਕੇ, ਪਤਾ ਹੀ ਨਹੀਂ ਉੱਠ ਖੜ ਕੇ
ਨਹੀਂ, ਮੈਂ ਜਦੋਂ ਮੈਂ ਅੱਗੇ ਉੱਠ ਖੜੇ ਸੀ ਥਾਲ ਤੇ ਸੀ ਉਦੋਂ।
ਆ। ਮੈਨੂੰ ਵਾਰ ਇੱਕ ਵਾਰ ਉੱਠ ਕੇ ਦੇਖਿਆ, ਫਿਰ ਇਹਨਾਂ ਨੂੰ ਐ ਲੱਗਾ ਮੈਂ ਸੁਪਨਾ ਤਾਂ ਨੀ ਦੇਖਦਾ, ਫਿਰ ਐਂ ਅੱਖਾਂ ਖੋਲ ਖੋਲ ਦੇਖਣ। ਮੈਂ ਕਿਹਾ ਮੈਂ ਹੀ ਆ, ਮੈਂ ਹੀ ਆ, ਮੈਂ ਸ਼ਾਵਰ ਲੈਣ ਚੱਲੀ ਆ ਕੱਪੜੇ ਚੱਕਣ ਆਈ ਸੀ। ਆਪਣੇ ਕੋਲ ਪਰਸ ਚੱਕ ਲਿਆ, ਬਸ ਠੀਕ ਆ, ਹੁਣ ਭੱਜੋ।
ਹੂੰ। ਫੜ।
ਹੂੰ ਹਾਂ।
ਘੰਟਾ ਲੱਗਿਆ ਆਪਾਂ ਨੂੰ? ਨਹੀਂ, ਡੇਢ ਘੰਟਾ। ਆਪਾਂ ਡੇਢ ਵਜੇ ਆਏ ਸੀ, ਇੱਕ ਛੱਤੀ ਇੱਕ ਛੱਤੀ ਹੋ ਗਏ ਸੀ ਮੈਨੂੰ ਲੱਗਦਾ।
ਆ ਬੁਰਸ਼ ਬਾਈ, ਪਹਿਲਾਂ ਪਿੱਛੇ ਕਰ ਬੁਰਸ਼।
ਜੋ ਆਪਾਂ ਰੱਖਣਾ ਤੇ ਟੈਗ ਆ ਕੇ ਰੱਖਣਾ ਪੈਣਾ, ਹੋਰ ਸਮਾਨ ਵੀ ਰੱਖਣਾ।
ਹੂੰ ਟਕਾ ਕੇ ਰੱਖੀ। ਹਾਂ, ਚੱਕ। ਹੂੰ, ਤੇ ਮੈਂ ਟਕਾ ਮੈਂ ਟਕਾਉਣਾ, ਲੈ ਫੜ।
ਆਹ ਕਿੱਥੇ ਰੱਖੋ? ਇਹ ਮੂਹਰੇ ਰੱਖ। ਨਾ ਟਕਾ ਦੂੰ ਫਿਰ। ਲੈ ਲੈ, ਟਕਾ ਲਓ ਗਾਇਸ। ਆਹ ਦੇਖੋ ਗਾਇਸ, ਗਾਇਸ, ਆਹ ਦੇਖੋ, ਇਸ ਬੰਦੇ ਦੀ ਕਰਤੂਤ ਦੇਖੋ। ਥੱਲੇ ਸੱਟਦਾ ਸਮਾਨ ਅੱਧਾ। ਲੈ ਤੇ ਭੱਜ ਜਾ, ਸੁੱਟਿਆ ਹਟ ਗਿਆ ਭਾਜੀ ਹੈ। ਕਿਉਂ ਰੋਕਦੇ? ਮੈਂ ਪਾਉਂ ਮੰਮੀ, ਕੋਈ ਨਾ। ਇਹਨੂੰ ਬੰਦ ਕਰ ਗਾਇਸ, ਸਾਨੂੰ ਭੁੱਖ ਲੱਗੀ ਸੀ। ਜਿਆ ਖੋਲ।
ਆਈਸ ਦੇ ਉੱਪਰ ਰੱਖਤਾ ਕਿਉਂਕਿ ਮੈਂ ਕਿਹਾ ਮੈਲਟ ਨਹੀਂ ਹੋਣਗੇ ਕੋਈ ਵੀ ਚੀਜ਼।
ਹੂੰ ਲਿਕੁਇਡ ਸਾਰੀਆਂ ਛਪਾ ਦੇ।
ਹਾਂ,
ਇਹ ਰੱਖਾਂ ਕਿੱਥੇ? ਪਿੱਛੇ ਆ ਜੂ। ਕੋਲਡ ਡਰਿੰਕ ਵੀ ਸਾਰੇ, ਕੋਲਡ ਡਰਿੰਕ ਸਾਰੇ ਆ ਜਾਣੇ ਕਿ ਮੈਂ ਕਿੰਨੇ ਹੀ ਆ ਜਾਣੇ।
ਆਰਾਮ ਨਾਲ, ਬਹੁਤ ਈਜ਼ੀਲੀ। ਕਿਨ ਪਾ ਦਈਏ ਪਾ।
ਪਾ ਦੇ, ਪਾ ਦੇ, ਇਹ 'ਚ ਹੀ ਪਾ ਦੇ, ਸੌਖਾ। ਸਾਰੇ ਚ ਪਾ ਦੇ। ਮੈਨੂੰ ਜਲਦੀ ਕਰ, ਟੈਨ ਹੋਈ ਜਾਂਦੀ ਹੈ। ਧੁੱਪ ਕਿੰਨੀ ਜ਼ਿਆਦਾ ਅੱਜ ਹਨਾ, ਅਠੱਤੀ ਟੈਂਪਰੇਚਰ ਹੋਇਆ ਪਿਆ। ਚੱਲ ਜੀ ਬਸ, let's go for a party for Niagara Fall.
Let's go party for Niagara Fall.
ਔਰ ਕੱਲ ਦਾ ਪ੍ਰੋਗਰਾਮ ਕੈਂਸਲ ਹੀ ਕਰ ਦਿੰਦੇ ਆ। ਮੈਂ ਕਹਿੰਦੀ ਨਾਗਰਾ ਫਾਲ ਹੀ ਚੱਲਦੇ ਆ ਪਹਿਲਾਂ। ਮੈਂ ਚੁਕਾਣੀ, ਹਟ ਜਾ। ਗਾਇਜ਼, ਆਪਾਂ ਜਾਣਾ ਸੀ ਉੱਥੇ ਫੋਮ ਵਗੈਰਾ ਲੈਣ ਤੇ ਫੈਨ, ਉਹ ਆਪਾਂ ਨੂੰ ਵੀਰ ਜੀ ਨੂੰ ਫੋਨ ਕਰਤਾ, ਉਹ ਕਹਿੰਦੇ ਮੈਂ ਆਪੇ ਹੀ ਲਿਆਉਂਗਾ, ਵੀ ਡਿਲੀਵਰ ਕਰ ਦੂੰਗਾ ਇਹਨਾਂ ਵੈਨ ਦੇ ਵਿੱਚ ਹੀ। ਗੱਡੀ 'ਚ ਆਉਣਾ ਨਹੀਂ ਸੀ ਸਮਾਨ, ਸਮਾਨ ਜ਼ਿਆਦਾ ਸੀਗਾ। ਫਿਰ ਮੈਂ ਅਸੀਂ ਹੁਣ ਆ ਗਏ ਗੁਰਦੁਆਰਾ ਸਾਹਿਬ। ਮੈਂ ਕਿਹਾ ਹੁਣ ਸਾਰੇ ਕੰਮ ਨਿਬੇੜ ਕੇ ਘਰੇ ਵੜਨੇ ਆ, ਫਿਰ ਹੀ ਚਾਹ ਪੀਵਾਂਗੇ ਆਰਾਮ ਨਾਲ ਬਹਿ ਕੇ। ਹੁਣ ਗੁਰਦੁਆਰਾ ਸਾਹਿਬ ਆ ਗਏ ਆਪਾਂ, ਲੈਣੀ ਤਾਂ ਚਾਨਣੀ ਸਾਹਿਬ ਚੱਕਣਾ ਵਾ ਤੇ ਹੋਰ ਜਿਹੜੇ ਆਪਣੇ ਚਾਹ ਵਾਲੇ ਆ ਗਏ। ਤੁਹਾਨੂੰ ਗੁਰੂ ਘਰ ਦਿਖਾਈ ਜਾਓ। ਆਜੋ ਸਮਾਨ ਪੂਰਾ।
ਪੂਰਾ ਪੂਰਾ, ਤੂੰ ਹੀ ਘਬਰੀ ਜਾਨੀ ਆ।
ਘਾਬਰ ਹੀ ਨਹੀਂ ਡਿੱਗੀ, ਪਹਿਲਾਂ ਹੀ ਭਰੀ ਪਈ ਆ। ਘਾਬਰਨਾ ਹੀ ਆ,
ਇਹ ਜ਼ਰੂਰ ਆ ਉਹਨੂੰ ਮੇਰੇ।
ਛੋਟੀ ਆ। ਮੰਜੀ ਸਾਹਿਬ ਰਹਿ ਗਿਆ।
ਹਾਂ, ਸਾਰਾ ਕੁਝ।
ਮੰਜੀ ਸਾਹਿਬ ਇੱਕ ਮਾਂ ਸਪੀਕਰ ਚੱਕ ਦੂੰ, ਸਪੀਕਰ ਮੂਹਰੇ ਰੱਖ ਦਿੰਨੇ।
ਹੂੰ
ਮੰਜੀ ਸਾਹਿਬ ਇੱਥੇ ਪਿੱਛੇ ਆ ਜਾਣਾ।
ਕੋਈ ਨਹੀਂ ਦੇਖਿਆ,
ਸਪੀਕਰ ਮੂਹਰੇ ਰੱਖ ਲੈ, ਸਪੀਕਰ ਇੱਥੇ ਰੱਖੇ ਜਾਓ। ਇੱਥੇ ਇੱਥੇ ਚਾਹ ਵਾਲੀ ਢੋਲੀ ਰੱਖੀ।
ਸਾਰਾ ਕੁਝ ਆਇਆ। ਚੁੱਪ ਕਰ ਜਾ।
ਚੁੱਪ ਕਰ ਦੇ ਤੂੰ, ਕਰ ਚੁੱਪ। ਗਾਇਸ, ਅਸੀਂ ਪਕੌੜੇ ਖਾਣ ਲੱਗ ਗਏ। ਚੁੱਪ ਕਰ ਜਾ, ਬਾਬਾ ਜੀ ਬੋਲਣਗੇ। ਪਾ ਪਕੌੜੇ ਪਨੀਰ ਵਾਲੇ। ਕੱਲ ਨੂੰ ਕੀ ਖਾਏਂਗਾ ਵੇ?
ਕੱਲ ਵੀ ਖਾਵਾਂਗੇ।
ਟੋਂਗ ਵਰਤ ਲੈ, ਹੱਥ ਵਰਤੀ ਨਾ। ਉਹ ਕਾਜੂ ਕਤਰੀ ਮੇਰੀ ਫੇਵਰੇਟ।